ਇੰਪਰੂਵਮੈਂਟਸ ਵਿਭਾਗ ਦੇ ਵੱਲੋਂ ਨਾਜਾਇਜ਼ ਕਬਜ਼ਿਆਂ ਤੇ ਚਲਾਇਆ ਗਿਆ ਪੰਜਾ। ਵਿਭਾਗ ਦੇ ਅਧਿਕਾਰੀਆਂ ਦੇ ਨਾਲ ਲੋਕਾਂ ਦੀ ਹੋਈ ਬਹਿਸਬਾਜ਼ੀ। ਲੋਕਾਂ ਨੇ ਕੀਤੇ ਘਰਾਂ ਦੇ ਬਾਹਰ ਨਾਜਾਇਜ਼ ਕਬਜ਼ੇ। Amritsar ਇੰਪਰੂਵਮੈਂਟਸ ਵਿਭਾਗ ਵੱਲੋਂ ਨਾਜਾਇਜ਼ ਕਬਜ਼ਿਆਂ ਤੇ ਪੰਜਾ ਚਲਾਇਆ ਗਿਆ, ਜਿੱਥੇ ਕਿ ਇਲਾਕੇ ਦੇ ਵਿੱਚ ਲੋਕਾਂ ਨੇ ਘਰਾਂ ਤੋਂ ਬਾਹਰ ਕਬਜ਼ੇ ਕੀਤੇ ਹੋਏ ਸਨ ਅਤੇ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਛੁਡਵਾਉਣ ਦੇ ਲਈ ਜਦੋਂ ਅਧਿਕਾਰੀ ਉੱਥੇ ਪਹੁੰਚੇ ਤਾਂ ਲੋਕਾਂ ਨੇ ਅਧਿਕਾਰੀਆਂ ਦੇ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਹ ਮਾਮਲਾ ਕਾਫੀ ਜ਼ਿਆਦਾ ਭਖ ਗਿਆ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਆਪਣੀ ਡਿਊਟੀ ਕਰ ਰਹੇ ਸੀ, ਸਾਡੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ ਇਹਨਾਂ ਲੋਕਾਂ ਦੇ ਵੱਲੋਂ, ਜਿੱਥੇ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ, ਅਸੀਂ ਉਹਨਾਂ ਕਬਜ਼ਿਆਂ ਨੂੰ ਛੁਡਵਾਉਣ ਦੇ ਲਈ ਇੱਥੇ ਆਏ ਸੀ। ਇਹ ਮਾਮਲਾ ਹੁਣ ਕਾਫੀ ਜ਼ਿਆਦਾ ਭਖ ਗਿਆ। ਆਖਿਰ ਇਹ ਮਾਮਲਾ ਹੈ ਕਿੱਥੋਂ ਦਾ, ਆਓ ਤੁਹਾਨੂੰ ਦੱਸਦੇ ਹਾਂ। ਦੱਸਦੇ ਕਿ ਇਹ ਮਾਮਲਾ Amritsar ਦਾ ਹੈ, ਜਿੱਥੇ ਕਿ Amritsar ਇੰਪਰੂਵਮੈਂਟਸ ਵਿਭਾਗ ਦੇ ਵੱਲੋਂ ਨਾਜਾਇਜ਼ ਕਬਜ਼ਿਆਂ ਤੇ ਪੰਜਾ ਚਲਾਇਆ ਗਿਆ। ਦੱਸਦੇ ਕਿ ਇੱਥੇ ਇਲਾਕੇ ਦੇ ਲੋਕਾਂ ਦੇ ਵੱਲੋਂ ਘਰਾਂ ਦੇ ਬਾਹਰ ਨਾਜਾਇਜ਼ ਕਬਜ਼ੇ ਕੀਤੇ ਹੋਏ ਸਨ, ਜਿਸ ਨੂੰ ਛੁਡਵਾਉਣ ਦੇ ਲਈ ਸਰਕਾਰੀ ਜਗ੍ਹਾ ਜਿਹੜੀ ਆ ਉੱਥੇ ਖਾਲੀ ਕਰਵਾਉਣ ਦੇ ਲਈ Improvement Trust ਦੇ ਅਧਿਕਾਰੀ ਉੱਥੇ ਪਹੁੰਚਦੇ ਨੇ ਤਾਂ ਲੋਕਾਂ ਦੇ ਵੱਲੋਂ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਦੀ ਬਜਾਏ ਬਹਿਸਬਾਜ਼ੀ ਕੀਤੀ ਗਈ, ਇੱਥੋਂ ਤੱਕ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਈ ਗਈ ਆ। ਤਾਂ ਤੁਹਾਨੂੰ ਦੱਸ ਦੇ ਕਿ ਲੋਕ ਜਿਹੜੇ ਘਰਾਂ ਦੇ ਬਾਹਰ ਨਾਜਾਇਜ਼ ਕਬਜ਼ੇ ਕਰਕੇ ਬੈਠੇ ਹੋਏ ਨੇ, ਉਸ ਜਗ੍ਹਾ ਨੂੰ ਖਾਲੀ ਕਰਵਾਉਣ ਦੇ ਲਈ ਇੰਪਰੂਵਮੈਂਟਸ ਵਿਭਾਗ ਦੇ ਅਧਿਕਾਰੀ ਉੱਥੇ ਪਹੁੰਚੇ ਸਨ। ਇਸ ਦੇ ਚੱਲਦੇ ਹੀ ਲੋਕਾਂ ਨੇ ਅਧਿਕਾਰੀਆਂ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ।
ਇਹ ਅੱਜ ਦਿਖਾਣਾ ਵਾ ਸੇਮ ਸਰ, ਉੱਥੇ ਜਾਓਗੇ
ਯਾਰ ਮੈਂ ਪਾਈ ਮੈਂ ਛੋਟੇ ਕੈਮਰਾ ਮੈਂ ਤੁਹਾਨੂੰ ਦੱਸਣਾ ਉਹ ਮੈਂ ਹਮੇਸ਼ਾ ਪਾਈਆਂ, ਮੈਂ ਤੁਹਾਨੂੰ ਦੱਸਣਾ, ਲਓ ਠਹਿਰੋ, ਮੈਂ ਰੋਜ਼ ਪਾਉਂਦਾ ਇਹਨਾਂ ਨੂੰ।
ਬਾਰਾਂ
ਠਹਿਰੋ, ਮੈਂ ਇੱਕ ਮਿੰਟ ਆਪਣਾ ਕੈਮਰਾ
ਥੋੜਾ ਸਾਰਿਆਂ ਨੂੰ ਕੋਆਪਰੇਟ ਕਰੋ, ਟਾਈਮ ਦੇ ਦਿਓ ਸਾਰਿਆਂ ਨੂੰ ਇੱਧਰ।
ਇਹਨਾਂ ਦੇ ਤਲਵਾਰ ਨੂੰ ਪਾਈਆਂ ਮੈਸੇਜਿਸ
ਕੁਝ ਹੋ ਜਾਏਗਾ।
ਦਿੱਤਾ। ਦੇਖੋ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ।
ਜੀ ਜੀ
ਆਮ ਰਿਕੁਐਸਟਿੰਗ
ਤੁਸੀਂ ਤੋੜੋ ਭਾਈ ਸਾਹਿਬ, ਤੋੜੋ, ਬਹੁਤ ਵਧੀਆ ਕਰੋਗੇ, ਅੱਛੀ ਗੱਲ, ਤੋੜੋ।
ਤੁਸੀਂ ਜਿਹੜਾ ਹੈਗਾ ਨਾ, ਚੌਦਾਂ ਤਰੀਕ ਤੋਂ ਤੁਹਾਨੂੰ ਅਨਾਉਂਸ
ਸਰ, ਮੈਂ ਆਊਟ ਆਫ ਸਿਟੀ ਸੀ, ਕੋਈ ਕੋਈ ਬੰਦਾ ਬਾਹਰ ਆ, ਕੁਛ ਆ, ਘਰ ਦਾ ਮੈਂਬਰ ਤੇ
ਤੁਸੀਂ ਕਰੋ।
ਕੀ ਪੰਜਾਹ ਬੰਦੇ
ਤੁਸੀਂ ਕਰੋ, ਤੁਸੀਂ ਲੈ ਆਇਓ, ਤੁਸੀਂ ਕਰੋ।
ਅਸੀਂ ਕਰਾਂਗੇ।
ਜੇ ਮੇਰੀ ਗੱਲ ਕੁਝ ਨਹੀਂ ਕਰਦੇ ਪਏ ਤੁਸੀਂ, ਗੱਲ ਸੁਣੋ, ਜੇ ਕਿਸੇ ਨੇ ਹਜ਼ਾਰਾਂ ਰੁਪਏ ਲਾ ਕੇ ਪਲਾਂਟ ਲਗਾਏ, ਉਹਨਾਂ 'ਚ ਸਟ੍ਰੇ ਐਨੀਮਲ ਵੜ ਰਹੇ ਆ, ਅੱਛਾ, ਉਹਨੂੰ ਕਰਨ ਵਾਸਤੇ ਫੈਂਸਿੰਗ ਕਰ ਲਈ, ਤੁਸੀਂ ਕਹਿੰਦੇ ਜੀ ਫੈਂਸਿੰਗ ਗਲਤ ਕਰ ਦਿੱਤੀ। ਹਾਂ, ਨਹੀਂ, ਹੋਰ ਕੀ ਹੈ?
ਫੈਂਸਿੰਗ ਨਹੀਂ ਹੈਗੀ। ਘਰਾਂ ਦੇ ਵਿੱਚ ਬੁਲਾਇਆ।
ਤੁਹਾਡੇ ਇੱਥੇ ਰੋਜ਼ ਤੁਹਾਡੇ ਐਕਸੀਅਨ ਨੂੰ ਐਸਸੀ ਸਾਹਿਬ ਐਸਸੀ ਸਾਹਿਬ ਤੁਹਾਡੇ ਬੇਟਾ, ਇੱਕ ਮਿੰਟ।
ਸਰ, ਥੋੜਾ ਉਹਦੇ ਟਾਈਮ ਦਿਓ, ਕਾਰਵਾਈ ਨਾ ਕਰੋ। ਇਹ ਲੋਕੀ ਦੁਨੀਆ Amritsar ਚ ਬਾਅਦ ਦੁਬਾਰਾ ਕੋਠੀ ਨਾ ਬਣਾ
ਨਹੀਂ ਨਹੀਂ, ਉਹ ਗੱਲ ਸੁਣੋ, ਇੱਕ ਪਾਸੇ ਜਦੋਂ ਕਲੋਨੀਆਂ ਬਣਾਉਂਦੇ ਨੇ, ਇੱਕ ਪਾਸੇ ਜਦੋਂ ਕਲੈਕਸ਼ਨ ਜਦੋਂ ਤੁਸੀਂ ਕਲੋਨੀਆਂ ਬਣਾਉਂਦੇ ਹੋ, ਤੁਸੀਂ ਅਟਰੈਕਟ ਕਰਦੇ ਹੋ, ਇਹ ਤੁਹਾਨੂੰ ਗ੍ਰੀਨ ਬੈਲਟ ਦਿੱਤੀ ਜਾਏਗੀ, ਆਹ ਕੀਤਾ ਜਾਏਗਾ।
ਚੌਦਾਂ ਤਰੀਕ ਤੋਂ ਅਸੀਂ announcement ਕਰ ਰਹੇ ਹਾਂ। ਚੌਦਾਂ ਤਰੀਕ ਤੋਂ ਅਨਾਉਂਸਮੈਂਟ ਕਰ ਰਹੇ ਹਾਂ।
ਨਹੀਂ ਕਰਦੇ ਪਏ ਹੋ ਤਾਂ ਸਾਰਿਆਂ ਨੇ ਰਿਮੂਵ ਤੇ ਕਰ ਦਿੱਤੀਆਂ।
ਫਿਰ ਇਹ ਕਿਉਂ ਕਹਿ ਰਹੇ?
ਰਿਮੂਵ ਤੇ ਕਰ ਦਿੱਤੀਆਂ। ਨਹੀਂ ਨਹੀਂ, ਟਾਈਮ ਨਹੀਂ ਕਹਿ ਰਿਹਾ।
ਸਰ, ਮੈਂ ਬਾਹਰ ਗਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਹੈ, ਮੈਂ ਆਇਆ ਪਤਾ ਲੱਗਾ ਮੈਂ ਬਾਹਰ ਸੀ, ਮੈਨੂੰ ਅੱਜ ਪਤਾ ਲੱਗਾ ਕਿ ਇਸ ਤਰ੍ਹਾਂ।
ਐਸਸੀ ਸਾਹਿਬ,
ਮੈਂ ਉਹਨੂੰ ਕਿਹਾ, ਭਾਜੀ, ਹੁਣ ਦੋ ਤਿੰਨ ਦਿਨ ਦਿਓ, ਅਸੀਂ ਕਰ ਦਿੰਦੇ ਹਾਂ। ਇਹ ਚ ਕਿਹੜਾ ਆਪਾਂ ਕੋਈ ਕਮਰਾ ਪਾਇਆ ਉੱਥੇ ਵੀ ਜਿਹੜਾ ਆਪਾਂ ਕਮਰਾ ਢਾਣਾ ਵਾ।
ਨਹੀਂ, ਉਹ ਹੋ ਰਿਹਾ, ਕਰਤਾ ਕਰਤਾ।
ਨਹੀਂ ਹੋਇਆ। ਤੁਸੀਂ ਹਾਲੇ ਵੀ
ਉੱਥੇ ਜਦੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਰਾਕੇਸ਼ ਗਰਗ, ਸੁਪਰਡੈਂਟ Improvements Trust ਵਿਭਾਗ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਮਾਮਲੇ ਤੇ ਬੋਲਦਿਆਂ ਕੀ ਕਿਹਾ ਹੈ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਇਹ ਸੀ ਓ ਸੀ ਪੀ ਛੱਬੀ ਅੱਸੀ ਹੈ ਜੀ ਦੋ ਹਜ਼ਾਰ ਬਾਈ ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive Officer Improvement Trust, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ, ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ ਉਨੱਤੀ ਸੱਤ ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਐਨਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ ਉਨੱਤੀ ਸੱਤ, ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ।
ਤੇ ਸਰ, ਕਿਹੜੀ ਕਿਹੜੀ ਇੱਥੇ ਅ, ਟੀਮਾਂ ਪਹੁੰਚੀਆਂ ਹੋਈਆਂ?
ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ।
ਜੀ।
ਅ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ। ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਬ- ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ, ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ।
Police ਪ੍ਰਸ਼ਾਸਨ ਕਿਉਂ ਨਹੀਂ ਦਿਖ ਰਿਹਾ ਸਰ?
Police ਪ੍ਰਸ਼ਾਸਨ ਅਸੀਂ ਵੇਟ ਕਰ ਰਹੇ ਹਾਂ ਜੀ, Police ਫੋਰਸ ਦੀ ਵੇਟ ਕਰ ਰਹੇ ਹਾਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਬੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਹਾਂ। ਉੱਥੇ ਅਸੀਂ ਆਪਣਾ ਜੇਈ ਭੇਜਿਆ ਹੋਇਆ Police ਫੋਰਸ ਉੱਥੇ ਡਿਪਾਰਟਮੈਂਟ 'ਚ ਕੰਟੈਕਟ ਕਰਨ ਵਾਸਤੇ।
ਕਹਿੰਦੇ ਕਿ ਜਿੰਨੀ ਕਰੋਚਮੈਂਟ ਹੋਈ ਆ, ਇਹ ਮਿਲੀ ਭੁਗਤ ਆ ਜੀ ਅਫਸਰਾਂ ਦੇ ਨਾਲ ਤੁਹਾਡੇ, ਉਹਨਾਂ ਕਰਕੇ ਹੋਈ ਹੈ ਜੀ ਜਿਹੜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਕਰੋਚਮੈਂਟ ਕੀਤੀ ਨਹੀਂ ਘਰਾਂ ਦੇ ਬਾਹਰ, ਜਦੋਂ ਅਸੀਂ ਘਰ ਤਿਆਰ ਕਰਦੇ ਸਾਰਾ ਕੁਝ ਪਾਸ ਕਰਾਉਂਦੇ, ਨਕਸ਼ਾ ਵਗੈਰਾ।
ਜੀ। ਨਹੀਂ। ਨਹੀਂ, ਬਟ ਜੇ ਇਹ ਜਿਹੜਾ ਹੁਣ ਦੋ ਹਜ਼ਾਰ ਬਾਈ ਦੀ ਇਹ ਚੱਲ ਰਹੀ ਹੈ ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ ਦੋ ਹਜ਼ਾਰ ਬਾਈ ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ?
ਜੀ,
ਇਹ ਜਸਟ ਇਹਨਾਂ ਦਾ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਅ, ਚੌਦਾਂ ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ।
ਤੇ ਫਿਰ ਵਾਈ they are ਆਪਣਾ sticking to the public land? ਇਹ ਇਸ ਇਨਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ? ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਪਬਲਿਕ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇਨਕਰੋਚਮੈਂਟ ਹੈਗੀ, ਉਹਨੂੰ ਦੂਰ ਕਰ ਦੇਣ। ਆਫੀਸ਼ੀਅਲ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ।
ਮਿਲੀ ਭੁਗਤ ਹੋ ਸਕਦੀ, ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਜੀ ਅਫਸਰਾਂ ਦੀ?
ਨਹੀਂ, ਇੰਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ? ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ ਡਿਟੇਲ ਉਹ ਦੇਣੀ, ਅਸੀਂ ਮੈਂ ਐਫੀਡੇਵਿਟ ਦੇ ਵਿੱਚ ਦੇਵਾਂਗਾ ਉਹ ਚੀਜ਼ ਤਾਂ।
ਜੀ। ਸਰ, ਕਿੰਨੀਆਂ ਦੁਕਾਨਾਂ ਹੈਗੀਆਂ ਨਿਊ Amritsar ਤੇ ਜਾਂ ਘਰ ਕਿੰਨੇ ਹੈਗੇ ਆ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਦੇ ਉੱਤੇ ਜੀ, ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਹੈ ਪਬਲਿਕ ਲੈਂਡ ਤੇ ਇਨਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ। ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ।
ਕੋਈ ਪਬਲਿਕ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਸ਼ਾਂਤੀਪੂਰਨ?
ਅਸੀਂ ਕੀਤੀ ਹੈ ਜੀ, ਅਸੀਂ ਚੌਦਾਂ ਤਰੀਕ ਤੇ ਕਰਦੇ ਆ ਰਹੇ ਹਾਂ ਕਿ ਵੀ ਤੁਸੀਂ ਆਪਣੇ ਆਪ ਰਿਮੂਵ ਕਰ ਲਵੋ, ਨਹੀਂ ਅਸੀਂ ਇਹਨਾਂ ਦੇ ਹਰਜੇ ਖਰਚੇ ਤੇ ਅਸੀਂ ਆਪ ਕਰਾਂਗੇ, ਪਲੱਸ ਜਿਹੜੇ ਵੀ ਇਸ ਦੇ ਵਿੱਚ ਅਬਸਟਰਕਸ਼ਨ ਕ੍ਰੀਏਟ ਕਰਨਗੇ। ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਬੜਾ ਕਲੀਅਰ, ਜਿਹੜੀ ਸੀ ਓ ਸੀ ਓ ਪੀ ਹੈਗੀ ਹੈ, ਇਹ ਅਠਤਾਲੀ ਛਿਆਸੀ ਜਿਹੜੀ ਆਪਣਾ ਕੰਟੈਂਪਟ ਸੀਗੀ, ਉਹਦੇ ਵਿੱਚ ਜਿਹੜੀ ਜੱਜਮੈਂਟ ਦੋ ਹਜ਼ਾਰ ਤਿੰਨ ਦੀ ਸੀਗੀ, ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਕਿ ਪਬਲਿਕ ਲੈਂਡ ਤੇ ਕੋਈ ਵੀ ਇਨਕਰੋਚਮੈਂਟ ਹੈ, ਅਸੀਂ ਉਹਨੂੰ ਰਿਮੂਵ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ।
ਲੱਗਦਾ ਕਿ ਜਦੋਂ ਜੇਸੀਬੀ ਲੱਗੂਗੀ, ਕਈ ਲੋਕ ਬਹਿਸ ਦੇ ਵੀ ਨਜ਼ਰ ਹੈ, ਵੀਡੀਓਗ੍ਰਾਫੀ ਕੀਤੀ ਜਾਵੇਗੀ ਸਰਕਾਰੀ?
ਹਾਂ, ਡੈਫੀਨਿਟਲੀ ਵੀਡੀਓਗ੍ਰਾਫੀ ਕਰਨ ਵਾਸਤੇ ਸ- ਵੱਖ-ਵੱਖ ਟੀਮਾਂ ਬਣਾਈਆਂ ਨੇ, ਸਾਡੇ ਆਪਣੇ ਆਫੀਸ਼ੀਅਲ ਵੀ ਵੀਡੀਓਗ੍ਰਾਫੀ ਕਰਨਗੇ। ਅਸੀਂ ਜਿਹੜਾ ਹੈਗਾ ਸਿਵਲ ਸਰਜਨ, ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਉਹਨਾਂ ਤੋਂ ਵੀ ਜਿਹੜੀ ਐਂਬੂਲੈਂਸ ਵਗੈਰਾ ਉਹ ਵੀ ਅਸੀਂ ਉਹ ਕੀਤੀ ਹੈ, ਤੇ ਫਿਰ ਅਸੀਂ ਜਿਹੜਾ ਹੈਗਾ ਫਾਇਰ ਬ੍ਰਿਗੇਡ ਵਗੈਰਾ ਤੋਂ ਵੀ ਮ- ਬੁਲਾਇਆ। ਗੁਜਰਾਤ ਗੈਸ ਤੋਂ ਅਸੀਂ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਬੁਲਾਏ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਚੀਜ਼ ਕੀਤੀ ਹੈ ਕਿ ਜਿਹੜੀਆਂ ਗੁਜਰਾਤ ਗੈਸ ਵਾਲਿਆਂ ਨੇ ਪਾਈਪਲਾਈਨ ਪਾਈ ਹੈ, ਉਹ ਵੀ ਉਹਨਾਂ ਨੇ ਕਈ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੀ ਕੋਈ ਟੁੱਟਣ ਦਾ ਜਾਂ ਹੁੰਦਾ। ਵਾਟਰ ਸਪਲਾਈ ਡਿਪਾਰਟਮੈਂਟ ਤੋਂ ਅਸੀਂ ਕਾਲ ਕੀਤੇ ਹੋਏ ਨੇ। ਬਾਕੀ ਸਾਡੀ ਆਪਣੀ ਜਿਹੜੀ ਟਰਸਟ ਦੀ ਜਿਹੜੀ ਰੈਗੂਲਰ ਲੇਬਰ ਹੈਗੀ ਹੈ, ਇਨ ਐਡੀਸ਼ਨ ਟੂ that ਅਸੀਂ ਹੋਰ ਵੱਖਰੀ ਲੇਬਰ ਵੀ ਅਸੀਂ ਇਸ 'ਤੇ ਸਮਨ ਕੀਤੀ ਹੋਈ ਹੈ। ਮਤਲਬ ਅਸੀਂ ਕੋਈ ਇਨਕਨਵੀਨੀਅੰਸ ਕਰਨ ਵਾਸਤੇ ਨਹੀਂ, ਅਸੀਂ ਕੋਰਟ ਦਾ ਜਿਹੜਾ ਆਰਡਰ ਹੈ ਉਹਦੀ ਕੰਪਲਾਈਂਸ ਵਾਸਤੇ ਅਸੀਂ ਇੱਥੇ ਅੱਜ ਮੌਜੂਦ ਹੈਗੇ ਹਾਂ ਤੇ ਅਸੀਂ ਉਹਦਾ ਕੰਪਲਾਈਂਸ ਜਿਹੜਾ ਹੈਗਾ ਕਰਨਾ। ਉਨੱਤੀ ਸਾਡੇ ਕੋਲ ਲਾਸਟ ਡੇਟ ਹੈਗੀ ਹੈ ਇਹ ਕੰਪਲਾਈਂਸ ਰਿਪੋਰਟ ਸਬਮਿਟ ਕਰਨ ਵਾਸਤੇ।
ਜਦੋਂ ਇਸ ਪੂਰੇ ਮਾਮਲੇ ਤੇ Police ਅਧਿਕਾਰੀ ਅਤੇ ਉੱਥੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਮਾਮਲੇ ਦੇ ਸਬੰਧ ਵਿੱਚ ਬੋਲਦੇ ਹੋਏ ਕੀ ਕਿਹਾ ਹੈ, ਤਾਂ ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਵੀ ਸੁਣਾ ਦਿੰਦੇ ਹਾਂ।
ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗ੍ਰਿਲਾਂ ਲੱਗੀਆਂ, ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ ਪੰਦਰਾਂ ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਐਨਾਂ ਨੇ, ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇਨਕਰੋਚਮੈਂਟ ਕਰਾਈ ਹੈ ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ, ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਸਾਹਮਣੇ ਵੇਖ ਕੇ ਬੋਲੀ।
ਕਿੰਨੇ ਪੈਸੇ ਲਿੱਤੇ ਜੀ?
ਸਾਰੇ ਪੈਸੇ ਲੈਂਦੇ ਨੇ, ਕੌਣ ਪੈਸੇ ਨਹੀਂ ਲੈਂਦਾ ਜੀ? ਇੱਥੇ ਤਾਂ ਤੁਸੀਂ Improvement Trust ਦੇ ਵਿੱਚ ਕੋਈ ਕਲੀਅਰੈਂਸ ਦਾ ਸਰਟੀਫਿਕੇਟ ਲੈਣ ਜਾਓ ਜਾਂ ਆਪਣੀ ਰਜਿਸਟਰੀ ਕਰਾਉਣ ਜਾਓ, ਤਾਂ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇੰਨੇ ਥੜੇ ਲੱਗੇ, ਇਹ ਹਾਈ ਕੋਰਟ ਜਵਾਬ ਦੇ ਦੇਣਗੇ? ਲੋਕਾਂ ਦਾ ਇਹਨਾਂ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਸਰ?
ਕਿੱਥੇ? ਹਾਂਜੀ, ਮੈਂ ਇੱਥੋਂ ਦੇ ਰਹਿਣ ਵਾਲਾ ਜੀ।
ਜੀ ਜੀ।
ਸਰ, ਕਿੰਨੇ ਕਿੰਨੇ ਪੈਸੇ ਲਿੱਤੇ ਗਏ ਜੀ ਇੱਕ ਥੜੇ ਦੇ?
ਸਰ, ਕੁਝ ਨਹੀਂ ਕਹਿ ਸਕਦੇ ਜੀ, ਜਿਹਦਾ ਜਿੱਥੇ ਬਾਹਰ ਚੱਲਿਆ, ਕੋਈ ਪੰਜ ਸੌ ਲੈ ਗਿਆ, ਕੋਈ ਹਜ਼ਾਰ ਲੈ ਗਿਆ, ਕੋਈ ਦਸ ਹਜ਼ਾਰ ਲੈ ਗਿਆ।
ਕਿੰਨੇ ਕਿੰਨੇ ਗੱਜ ਸਰ ਜਗ੍ਹਾ ਮਲੀ ਹੋਈ ਲੋਕਾਂ ਨੇ?
ਬੜੀ ਬੜੀ ਮੱਲੀ ਭਾਜੀ, ਜਿੰਨੀ ਥੋੜਾ ਪਿੱਛੇ ਤੁਸੀਂ ਜਿੰਨੀ ਜਿੰਨਾ ਬੰਦੇ ਦਾ ਪਲਾਟ ਹੈਗਾ ਵੇ, ਉਸ ਤੋਂ ਘੱਟੋ ਘੱਟ ਪੱਚੀ ਪਰਸੈਂਟ ਜਗ੍ਹਾ ਹਰ ਕਿਸੇ ਨੇ ਮੱਲ ਰੱਖੀ ਹੋਈ ਹੈ।
ਤਾਂ ਲੱਗਦਾ ਕਿ ਨਜਾਇਜ਼?
ਨਹੀਂ ਹੈਗੀ, ਨਜਾਇਜ਼ ਹੈਗੀ ਹੈ, ਪਰ ਅਗਰ ਇੱਕ ਪਹਿਲੀ ਕਾਰਵਾਈ ਤੇ ਰੋਕ ਦਿੱਤਾ ਜਾਂਦਾ ਤੇ ਇੰਨੇ ਲੋਕਾਂ ਦੇ ਉੱਪਰ ਨੁਕਸਾਨ ਹੀ ਨਹੀਂ ਹੋਣਾ ਸੀਗਾ।
ਮਤਲਬ ਕਿ ਤੁਹਾਡਾ ਕਹਿਣਾ ਵਾ ਕਿ ਪ੍ਰਸ਼ਾਸਨ ਦਾ ਇਹੋ ਕਸੂਰ ਕਿ ਪਹਿਲੇ ਨਹੀਂ ਰੋਕਿਆ?
ਬਿਲਕੁਲ ਨਹੀਂ ਰੋਕਿਆ ਤੇ ਬਾਅਦ ਚ ਬੜਾਵੇ ਦਿੱਤੇ ਇਸ ਚੀਜ਼ ਨੂੰ ਕਿ ਭਈ ਇਹ ਵੱਧਦੀ ਜਾਵੇਗੀ।
ਲੋਕਾਂ ਨੇ ਇੱਕ ਦੂਜੇ ਨਾਲ ਵੇਖ ਵੇਖ ਕੇ ਵਧਾਏ। ਅੱਜ ਵੀ ਤੁਸੀਂ ਜਾਓਗੇ, ਕਈ ਪੁਲਿਸ ਵਾਲੇ ਬੜੇ ਵੱਡੇ ਵੱਡੇ ਅਫਸਰ ਹੈਗੇ ਨੇ ਜਾਂ ਕਈ ਇੰਪਰੂਵਮੈਂਟ ਦੇ, ਇਹਨਾਂ ਦੇ ਆਪਣੇ ਐਕਸੀਅਨ ਦੀ ਇੱਥੇ ਬਿਲਡਿੰਗ ਹੈਗੀ ਐਸਸੀਓ ਦੀ, ਜਿਹੜਾ ਕਿ ਪੂਰਾ ਛੱਜਾ ਹੀ ਵਧਾ ਕੇ ਰੱਖਿਆ ਹੋਇਆ, ਉਹਦੀ ਕੋਈ ਕਾਰਵਾਈ ਕਰੋਗੇ ਉੱਤੇ?
ਅੱਛਾ ਸਰ, ਜਿਹੜੇ ਮੰਤਰੀ ਨੇ ਉਹਨਾਂ ਦੇ ਵੀ
ਚਲਾਓ
ਕਬਜ਼ੇ ਛਡਾਉਣੇ ਆ ਇੱਥੋਂ, ਉਹਦੇ ਸੰਬੰਧੀ ਡਿਊਟੀ ਮੈਜਿਸਟ੍ਰੇਟ ਡਿਊਟੀ ਆਏ। ਜੇ ਕੋਈ ਲਾ ਐਂਡ ਆਰਡਰ ਸਥਿਤੀ ਹੋਊ ਤਾਂ ਪੁਲਿਸ ਨਾਲ ਮਿਲੇਗਾ।
ਪਰ ਸਰ, ਤੁਹਾਨੂੰ ਕਦੋਂ ਪਤਾ ਲੱਗਾ ਜੀ? ਤੁਹਾਨੂੰ ਕਦੋਂ? ਪਰ ਆਫੀਸਰ ਕਹਿ ਰਹੇ ਕਿ ਪਹਿਲਾਂ ਹੀ ਸਾਨੂੰ ਪਤਾ ਲੱਗਾ ਸੀ ਤੇ ਅੱਠ ਵਜੇ ਆਣ ਕੇ ਖੜੇ ਆ ਜੀ।
ਦੇਖੋ, ਮਹਿਕਮੇ ਤਾਲਮੇਲ ਤਾਂ ਉਹਨਾਂ ਨਹੀਂ ਕਰਨਾ ਤੇ ਜੀ ਮਹਿਕਮੇ ਸੰਬੰਧਿਤ ਮਹਿਕਮੇ ਤਾਲਮੇਲ ਕਰਨਾ, ਜੇ ਤਾਲਮੇਲ
ਜੀ
ਸਾਹਮਣੇ ਦੇਖੋ
ਇੱਧਰ ਦੇਖ ਕੇ।
ਸਰ, ਲੋਕਾਂ ਵੱਲੋਂ ਕੋਆਪਰੇਟ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ? ਕਿਉਂਕਿ ਲੋਕ ਲੜਦੇ ਨਜ਼ਰ ਆ ਰਹੇ ਆ ਕਿ ਨਹੀਂ ਢਾਣ ਦੇਵਾਂਗੇ, ਉਹਦੇ ਵਾਸਤੇ ਕਿਸ ਤਰ੍ਹਾਂ ਆਪਾਂ ਹੈਂਡਲ ਕਰਾਂਗੇ?
ਇਹ ਸਾਰੀ ਕਾਰਵਾਈ ਟਰਸਟ ਵੱਲੋਂ ਸਟਾਰਟ ਹੋਣੀ ਹੈ ਜੀ। ਜੇ ਅਸੀਂ ਕੋਈ ਲਾ ਐਂਡ ਆਰਡਰ
ਇੰਨੀ ਇਨਕਰੋਚਮੈਂਟ ਹੋਈ ਕਿਵੇਂ?
ਸਰ, ਇੱਕ ਮਿੰਟ, ਤੁਸੀਂ ਇਹਨਾਂ ਨੂੰ ਬੋਲਾਂ ਤੋਂ ਪਹਿਲਾਂ।
ਲਾ ਐਂਡ ਆਰਡਰ ਜੀ ਕੋਈ ਸਥਿਤੀ ਪੈਦਾ ਹੋਊ ਤਾਂ ਉਹਦੇ ਸੰਬੰਧ ਵਿੱਚ ਮੈਂ ਡਿਊਟੀ ਮੈਜਿਸਟ੍ਰੇਟ।
ਜੇ ਕੋਈ ਅੜਚਨ ਆਉਂਦੀ ਕਿ ਅੱਜ ਆਪਾਂ ਕਲੀਅਰ ਕਰਕੇ ਹੀ ਜਾਵਾਂਗੇ ਜਾਂ ਫਿਰ ਕੋਈ
ਸਰ, ਸਾਹਮਣੇ ਦੇਖ ਕੇ।
ਤੁਹਾਨੂੰ ਆਰਡਰ ਕਿੰਨੇ ਵਜੇ ਮਿਲਿਆ ਜਿਹੜੇ ਤੁਸੀਂ ਦੱਸ ਰਹੇ ਸੀ ਆਹ ਜਿਹੜੇ ਤੁਹਾਨੂੰ ਆਰਡਰ
ਅੱਜ ਸਵੇਰੇ ਮੈਨੂੰ ਪਤਾ ਲੱਗਿਆ ਜੀ।
ਕਿੰਨੇ ਵਜੇ ਕਿੰਨੇ ਵਜੇ ਟਾਈਮ?
ਸਵੇਰੇ ਨਹੀਂ ਆਰਡਰ ਤੁਹਾਨੂੰ ਅੱਜ ਆਇਆ?
ਸਾਢੇ ਨੌ ਵਜੇ ਉੱਥੇ ਦਫ਼ਤਰ 'ਚ ਕੰਮ ਸੀ, ਮੈਂ ਉੱਥੇ ਇੱਥੇ ਆ ਗਿਆ ਜੀ।
ਉਹ ਕਹਿੰਦਾ ਨੌ ਵਜੇ ਦਾ ਟਾਈਮ ਦਿੱਤਾ ਸੀ।
ਚਲੋ, ਉਹ ਕਦੋਂ ਟਾਈਮ ਮਿਲਿਆ ਕਿ ਅੱਜ ਦੀ ਡੇਟ ਹੁੰਦੀ ਹੈ, ਇਹ ਕੋਈ ਟਾਈਮ ਥੋੜਾ, ਕੋਈ ਦਫ਼ਤਰ 'ਚ ਹੋਰ ਵੀ ਕੰਮ ਹੈ, ਤਹਿਸੀਲਦਾਰ ਨੂੰ ਕੋਈ ਇੱਕ ਕੰਮ ਹੈ।
ਸਰ, ਉਹ ਕਹਿ ਰਹੇ
ਬਿਲਕੁਲ ਬਿਲਕੁਲ, ਚਲੋ ਠੀਕ ਹੈ।
Thank you.
ਇੱਕ ਪਾਸੇ ਤਾਂ ਇੰਪਰੂਵਮੈਂਟਸ ਵਿਭਾਗ ਦੇ ਵੱਲੋਂ ਨਾਜਾਇਜ਼ ਕਬਜ਼ਿਆਂ ਦੇ ਉੱਤੇ ਪੰਜਾ ਚਲਾਇਆ ਜਾ ਰਿਹਾ ਤੇ ਦੂਸਰੇ ਪਾਸੇ ਇਲਾਕੇ ਦੇ ਲੋਕ ਜਿਨ੍ਹਾਂ ਨੇ ਕੀ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ ਘਰਾਂ ਤੋਂ ਬਾਹਰ, ਉਹਨਾਂ ਦੇ ਵੱਲੋਂ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਈ ਗਈ ਆ ਤੇ ਦੂਸਰੇ ਪਾਸੇ ਬਹਿਸਬਾਜ਼ੀ ਕੀਤੀ ਗਈ ਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਅਧਿਕਾਰੀਆਂ ਨੂੰ ਹੀ ਕਰ ਦਿੱਤੇ ਗਏ ਨੇ। ਹੁਣ ਇਸ ਮਾਮਲੇ ਦਾ ਕੀ ਹੱਲ ਨਿਕਲਦਾ ਆ, ਇਹ ਦੇਖਣਾ ਹੋਵੇਗਾ। ਹਮਦਰਦ ਟੀਵੀ ਦੇ ਲਈ Amritsar ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ।